ਧੜੱਲੇ ਨਾਲ ਵਿਕ ਰਹੀ ਹੈ ਬਠਿੰਡਾ ਦੀ ਹੋਲਸੇਲ ਮੰਡੀ ਦੇ ਅੰਦਰ ਰਿਟੇਲ ਦੇ ਵਿੱਚ ਸਬਜ਼ੀ। ਜ਼ਿਲ੍ਹਾ ਮੰਡੀ ਬੋਰਡ ਅਫਸਰ ਨੇ ਕਿਹਾ, ਕਰਾਂਗੇ ਬਣਦੀ ਕਾਰਵਾਈ। ਦੱਸ ਦਈਏ ਕਿ ਬਠਿੰਡਾ ਦੀ ਸਬਜ਼ੀ ਮੰਡੀ ਜੋ ਹੋਲਸੇਲ ਮੰਡੀ ਹੈ, ਉਸ ਦੇ ਅੰਦਰ ਰਿਟੇਲ ਦੇ ਵਿੱਚ ਸਬਜ਼ੀ ਵਿ- ਵਿਕ ਰਹੀ ਹੈ ਅਤੇ ਇੱਥੇ ਜਿੱਥੇ ਆੜ੍ਹਤੀਆਂ ਨੂੰ ਕਾਫੀ ਇਹਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਨਾਲ ਨਾਲ ਜਿਹੜੇ ਰਿਟੇਲ ਦੇ ਵਿੱਚ ਬਾਹਰ ਸਬਜ਼ੀਆਂ ਵੇਚਦੇ ਅਤੇ ਉਹ ਇਹਨਾਂ ਨੂੰ ਫੀਸਾਂ ਭਰਦੇ ਆ, ਉਹਨਾਂ ਨੇ ਵੀ ਇਸ 'ਤੇ ਇਤਰਾਜ਼ ਉਠਾਇਆ ਹੈ, ਜਿਸ ਨੂੰ ਲੈ ਕੇ ਅੱਜ ਬਾਰਾਂ ਵਜੇ ਦੇ ਲਗਭਗ ਜ਼ਿਲ੍ਹਾ ਮੰਡੀ ਬੋਰਡ ਅਫਸਰ ਦੇ ਨਾਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਬੁੱਧਵਾਰ ਨੂੰ, ਤਾਂ ਉਹਨਾਂ ਕਿਹਾ ਕਿ ਅਸੀਂ ਇਹਨਾਂ 'ਤੇ ਬਣਦੀ ਕਾਰਵਾਈ ਕਰ ਦਾਂਗੇ ਅਤੇ ਅਸੀਂ ਇਹਨਾਂ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੂੰ ਇੱਥੋਂ ਹਟਾ ਦਿੱਤਾ ਗਿਆ ਸੀ, ਇਹ ਇੱਥੇ ਸਬਜ਼ੀ ਇਸ ਤਰ੍ਹਾਂ ਨਹੀਂ ਵੇਚ ਸਕਦੇ ਅਤੇ ਹੁਣ ਅਸੀਂ ਫਿਰ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਇਹਨਾਂ ਦੀ ਸਬਜ਼ੀ ਇੱਥੋਂ ਫਿਰ ਆਪਣਾ ਚੁਕਵਾ ਦੇਵਾਂਗੇ। ਦੇਖ ਲਓ ਤਸਵੀਰਾਂ, ਬਠਿੰਡਾ ਦੀ ਮੇਨ ਸਬਜ਼ੀ ਮੰਡੀ ਜੋ ਹੋਲ ਹੋਲਸੇਲ ਸਬਜ਼ੀ ਮੰਡੀ ਹੈ, ਉਸ ਦੇ ਅੰਦਰ ਰਿਟੇਲ ਦੇ ਵਿੱਚ ਸ਼ਰੇਆਮ ਸਬਜ਼ੀ ਵਿਕ ਰਹੀ ਹੈ, ਲੇਕਿਨ ਮੰਡੀ ਬੋਰਡ ਅਫਸਰ ਨੇ ਕਿਹਾ ਕਿ ਅਸੀਂ ਇਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ।
ਵੀਰ ਜੀ, ਜਿਹੜੇ ਪਾਰਕਿੰਗ ਤੇ ਆਪਣੇ ਫੜੀਆਂ ਦੇ ਵਾਰਨਿੰਗ ਹੋ ਰਹੇ ਜਾਂ ਠੇਕਾ ਹੋ ਰਿਹਾ, ਉਸ ਬਾਰੇ ਕੀ ਕਹਿਣਾ ਹੈ?
ਹਾਂ ਹਾਂਜੀ, ਦੇਖੋ ਜੀ, ਆਪਣੇ ਨਾ ਪੰਜਾਬ ਦੇ ਵਿੱਚ ਸਾਰੀਆਂ ਜਿੰਨੀਆਂ ਸਬਜ਼ੀ ਮੰਡੀਆਂ ਹੈ, ਉੱਥੇ ਪਹਿਲਾਂ ਹੀ ਯੂਜ਼ਰ ਚਾਰਜ ਦੇ ਠੇਕੇ ਚੱਲ ਰਹੇ ਹੈ। ਬਠਿੰਡੇ ਵੀ ਚੱਲ ਰਿਹਾ ਕਈ ਸਾਲਾਂ ਤੋਂ, ਤੇ ਉਸ ਤੋਂ ਇਲਾਵਾ ਆਪਣੀ ਇੱਕ ਇੱਥੇ ਰਿਟੇਲ ਫੜੀ ਮਾਰਕੀਟ ਬਣੀ ਹੋਈ ਹੈ, ਉਹ ਵੀ ਪੰਜਾਬ 'ਚ ਪੰਜ ਛੇ ਜਗ੍ਹਾ ਬਣੀ ਹੋਈ ਹੈ। ਉਹ ਸਾਰਿਆਂ ਦੇ ਇਸ ਸਾਲ ਅ, ਠੇਕਾ ਸਿਸਟਮ ਸ਼ੁਰੂ ਕੀਤਾ ਗਿਆ ਹੈਗਾ ਤੇ ਉਹਦਾ ਕੰਟੈਕਟ ਮਤਲਬ ਟੈਂਡਰ ਅਸੀਂ ਕਾਲ ਕੀਤਾ ਹੈ ਤੇ ਉਹਦੀ ਡੇਟ ਬਾਰਾਂ ਤਰੀਕ ਹੈਗੀ ਹੈ ਖੋਲ੍ਹਣ ਦੀ, ਬਾਰਾਂ ਦੇ ਟੈਂਡਰ ਮੰਗੇ ਗਏ ਆ।
ਉਹਨਾਂ ਦੇ ਪੈਸੇ ਹੁਣ ਤੁਸੀਂ ਵੀ ਲਿਆ ਕਰੋਗੇ ਜਾਂ ਇਕੱਲਾ ਠੇਕੇਦਾਰ ਹੀ ਲਿਆ ਕਰੂਗਾ?
ਨਹੀਂ, ਅਸੀਂ ਤਾਂ ਠੇਕੇਦਾਰ ਤੋਂ ਕਲੈਕਟ ਕਰ ਲਾਂਗੇ ਨਾ, ਮੰਥਲੀ ਜਿਹੜੀ ਹੋਊਗੀ ਉਹਦੀ ਟੈਂਡਰ ਫੀਸ ਜੋ ਵੀ ਹੋਊਗੀ, ਜੋ ਟੈਂਡਰ ਪਾਊਗਾ ਉਹ ਉਹਦੇ ਉੱਪਰ ਉਹ ਠੇ- ਠੇਕੇਦਾਰ ਹੀ ਉਹ ਕਲੈਕਟ ਕਰੂਗਾ ਉਸ ਤੋਂ।
ਜਿਹੜਾ ਫੜੀ ਦਾ ਰੇਟ ਹੋਊਗਾ ਉਹ ਫਿਕਸ ਹੋਊਗਾ ਕਿ ਜਿੰਨਾ ਮਰਜ਼ੀ ਲੈ ਸਕਦਾ?
ਨਹੀਂ, ਫਿਕਸ ਹੋਊਗਾ ਹੀ, ਟੈਂਡਰ ਦੇ ਸਾਰਾ ਰੇਟ ਦਿੱਤੇ ਹੋਏ ਆ ਹਰ ਚੀਜ਼ ਦੇ।
ਮੇਨ ਸਬਜ਼ੀ ਮੰਡੀ ਦੇ ਅੰਦਰ ਜਿਹੜੀ ਆਪਣਾ ਰਿਟੇਲ ਸਬਜ਼ੀ ਵਿਕ ਰਹੀ ਹੈ, ਕੀ ਉਹ ਵੇਚ ਸਕਦਾ ਨਹੀਂ ਵੇਚ ਸਕਦਾ?
ਨਹੀਂ, ਹੋਲਸੇਲ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਨਹੀਂ ਵੇਚ ਸਕਦੇਗੇ।
ਸ਼ਰੇਆਮ ਵਿਕ ਰਹੀ ਹੈ ਉਸ ਤਰ੍ਹਾਂ ਦੇ
ਨਹੀਂ, ਉਹ ਅਸੀਂ ਚੈੱਕ ਕਰਕੇ ਬੰਦ ਕਰਵਾ ਦਿੰਦੇ ਹਾਂ, ਪਰ ਕੋਈ ਹੈਗੇ ਤਾਂ ਇਸ ਤਰ੍ਹਾਂ ਦੇ।
ਕੋਈ ਉਹਨਾਂ ਤੇ ਕਾਰਵਾਈ ਵੀ ਹੋਊਗੀ।
ਬਹੁਤ ਚਿਰ ਤੋਂ ਵਿਕ ਰਹੀ ਹੈ, ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਬਿਲਕੁਲ ਜੀ, ਮੈਂ ਜਦੋਂ ਮੈਂ ਬਤੌਰ ਸੈਕਟਰੀ ਬਠਿੰਡੇ ਰਿਹਾ, ਮੈਂ ਬਹੁਤ ਚੈੱਕ ਕਰਕੇ ਆਪ ਉਹਨਾਂ ਨੂੰ ਹਟਾਉਂਦਾ ਰਿਹਾ ਹੈਗਾ ਤੇ ਹੁਣ ਵੀ ਇਸ ਤਰ੍ਹਾਂ ਕੋਈ ਗੱਲ ਹੈਗੀ ਤਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ।
ਇੱਕ ਰਿਟੇਲ ਮੰਡੀ ਦੇ ਵਿੱਚ ਵੀ ਬਾਹਰ ਜਿਹੜੀਆਂ ਰੇਹੜੀਆਂ ਲਗਾ ਲੈਂਦੇ ਆ ਜੀ, ਉਹ ਲਗਾ ਸਕਦੇ ਆ ਪਾਰਕਿੰਗ ਦੀ ਥਾਂ ਤੇ ਜੀ?
ਅਹ ਕਿਹੜੀ ਜਗ੍ਹਾ ਤੇ ਜੀ?
ਆਪਣੀ ਰਿਟੇਲ ਮੰਡੀ ਦੇ ਬਾਹਰਲੇ ਪਾਸੇ, ਰੋਡ ਵਾਲੇ ਪਾਸੇ ਜੀ।
ਪਾਰਕਿੰਗ ਬਣੀ ਹੈ ਜੀ।
ਰੇਹੜੀਆਂ ਪਾਰਕਿੰਗ ਦੀ ਜਗ੍ਹਾ 'ਤੇ ਰੇਹੜੀਆਂ ਲਿਆ ਕੇ ਸਬਜ਼ੀ ਵੇਚ।
ਨਹੀਂ, ਉੱਥੇ ਨਹੀਂ ਲਾ ਸਕਦੇ ਗੇ। ਜੇ ਪਾਰਕਿੰਗ ਜਗ੍ਹਾ ਹੈਗੀ ਆ, ਉੱਥੇ ਨਹੀਂ ਲੱਗਦੇ ਲਾ ਸਕਦੇ ਉਹ ਉਹ ਤੋਂ ਹਟਾ
ਤੇ ਉਹ ਲਗਾਉਂਦੇ ਆ ਜੀ, ਉਹ ਠੇਕੇਦਾਰ ਪਰਚੀ ਕੱਟਦਾ ਤੈਨੂੰ ਪੰਜਾਹ ਰੁਪਏ ਦੀ।
ਠੇਕੇਦਾਰ ਪਰਚੀ ਕੱਟਦਾ।
ਉਹਨਾਂ ਅਸੀਂ ਚੈੱਕ ਕਰਕੇ ਉਹ ਵੀ ਕਰਾ ਦਿੰਦੇ ਹਾਂ ਜੀ, ਰਿਮੂਵ ਕਰਾ ਦਿੰਦੇ ਹਾਂ ਉੱਥੋਂ, ਚੈੱਕ ਕਰਾ ਲੈਂਦੇ
ਇੱਕ ਦੂਸਰੀ ਸਾਈਡ ਜਿਹੜੇ ਚੜ੍ਹਦੀ ਵਾਲੀ ਸਾਈਡ ਦੁਕਾਨਾਂ ਵਾ, ਉਹਨਾਂ ਦੇ ਅੱਗੇ ਕਾਫੀ ਅੱਗੇ ਅੱਡੇ ਵਧਾਏ ਹੋਏ ਆ ਔਰ ਇੱਥੋਂ ਤੱਕ ਦੱਸਿਆ ਜਾ ਰਿਹਾ ਵੀ ਦੁਕਾਨਦਾਰ ਵੀਹ ਵੀਹ ਹਜ਼ਾਰ ਰੁਪਇਆ ਕਿਰਾਇਆ ਵੀ ਲੈ ਰਹੇ ਆ ਉਹਨਾਂ ਤੋਂ ਅੱਡੇ ਵਾਲਿਆਂ ਤੋਂ।
ਹਾਂ। ਅੱਛਾ, ਇਸ ਤਰ੍ਹਾਂ ਸਾਡੇ ਕੋਈ ਧਿਆਨ ਚ ਨਹੀਂ ਕਿ ਜੀ, ਉਹ ਵੀ ਅਸੀਂ ਦੇਖ ਲੈਂਦੇ ਹਾਂ ਜੀ।
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ?
ਅਹ ਅਸੀਂ ਚੈੱਕ ਕਰ ਲੈਂਦੇ ਐਕਚੁਅਲੀ ਉਹਦੀ ਦੁਕਾਨ ਹੈਗੀ ਸਾਡੇ ਸਾਡੇ ਉਹ ਏਰੀਆ ਤੋਂ ਬਾਹਰ ਹੈ, ਦੇਖ ਲੈਣਾ ਅਸੀਂ।
ਨਹੀਂ, ਸਾਹਮਣੇ ਫਰੂਟ ਦੀਆਂ ਦੁਕਾਨਾਂ ਲੱਗੀਆਂ ਮੰਡੀ।
ਮੈਂ ਸਮਝ ਗਿਆ ਜੀ, ਦੁਕਾਨਾਂ ਫਰੂਟ ਦੀਆਂ, ਪਰ ਉਹ ਰਿਟੇਲਰ ਨੇ, ਉਹ ਸਬਜ਼ੀ ਮੰਡੀ ਦੇ ਏਰੀਆ ਵਿੱਚ ਨਹੀਂ ਹੈਗੇ, ਨਾ ਸਾਡੇ ਲਾਇਸੈਂਸੀ ਆ ਉਹ। ਫਿਰ ਵੀ ਅਸੀਂ ਚੈੱਕ ਕਰ ਲੈਂਦੇ ਵੀ ਕੀ ਹੋ ਰਿਹਾ ਉੱਥੇ।
ਮਲਤਾਨੀਆ ਰੋਡ ਨੂੰ।
ਜਿਹੜੀ ਸੜਕ ਆ ਮੁਲਤਾਨੀਆਂ ਰੋਡ ਵਾਲੀ ਹੈਗੀ, ਉਸ ਤੇ ਜਿਹੜਾ ਉਹ ਕਿ- ਕਿਹਦੇ ਤੁਹਾਡੇ ਏਰੀਆ ਚ ਆਉਂਦੇ ਆ ਕਿ ਜਾਂ ਨਗਰ ਨਿਗਮ ਦੇ ਏਰੀਆ ਚ ਆਉਂਦੇ ਆ?
ਹਾਂਜੀ, ਅਹ ਉੱਥੇ ਜੀ ਕੁਝ ਏਰੀਆ ਡਿਵਾਈਡਰ ਤੋਂ ਪਹਿਲਾਂ ਤੱਕ ਦਾ ਮੰਡੀ ਬੋਰਡ ਦੇ ਅੰਦਰ ਆਉਂਦਾ ਹੈਗਾ, ਉੱਥੋਂ ਜਿੱਥੋਂ ਡਿਵਾਈਡਰ ਸ਼ੁਰੂ ਹੋ ਜਾਂਦਾ ਉਹ ਫਿਰ ਕਾਰਪੋਰੇਸ਼ਨ ਅੰਦਰ ਚਲਾ ਜਾਂਦਾ ਹੈਗਾ, ਸਾਡੇ ਅੰਡਰ ਨਹੀਂ ਹੈਗਾ ਉਹ।
ਉਸ ਏਰੀਏ 'ਚ ਫਿਰ ਬਹੁਤ ਜ਼ਿਆਦਾ ਜਿਹੜਾ ਮਾਲ ਹੈਗਾ ਦੁਕਾਨਦਾਰਾਂ ਦਾ, ਉਹ ਸੜਕਾਂ ਤੇ ਪਿਆ ਹੈਗਾ, ਜਿਹੜਾ ਵੀ ਪਾਰਕਿੰਗ ਹੈ ਉਹਦੇ 'ਚ ਪਿਆ ਹੈਗਾ ਦਸ ਦਸ ਫੁੱਟ ਤੱਕ।
ਹਾਂਜੀ, ਠੀਕ ਹੈ ਜੀ,
ਉਹ ਤੇ ਕਾਰਵਾਈ ਕੋਈ ਕੀਤੀ ਗਈ ਹੈ?
ਉਹ ਕਰ ਉਹ ਵੀ ਕਰ ਚੈੱਕ ਕਰ ਲੈਂਦੇ ਅਸੀਂ, ਕਰਾ ਚੈੱਕ ਕਰ ਲੈਂਦੇ ਜੀ।